ਇਹ ਸਾਨੂੰ ਜੀ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀ ਕਿ ਲਦਾਲ ਪਿੰਡ ਦੇ ਵਿੱਚ ਕਿਸੇ ਗਰੀਬ ਪਰਿਵਾਰ ਦਾ ਜਿਹੜਾ ਮਕਾਨ ਹੈ ਉਹ ਗਿਰ ਗਿਆ। ਫਿਰ ਅਸੀਂ ਇੱਥੇ ਤਾਲਮੇਲ ਕੀਤਾ। ਤਾਲਮੇਲ ਕਰਨ ਤੇ ਸਾਨੂੰ ਯੂਥ ਕਲੱਬ ਵਾਲੇ ਮੁੰਡੇ ਮਿਲੇ। ਇਹਨਾਂ ਨੇ ਦੱਸਿਆ, ਇਹ ਜਿਹੜਾ ਵਿਅਕਤੀ ਹੈ ਇਹਦਾ ਨਾਂ ਸੁਖਦੇਵ ਸਿੰਘ ਹੈ ਜੀ। ਇਹਦੇ ਦੋ ਬੱਚੇ ਨੇ, ਵਾਈਫ ਹੈ ਦੀ, ਉਹਦੇ ਹੁਣ ਤੀਸਰਾ ਬੱਚਾ ਹੋਣ ਵਾਲਾ ਹੈ ਤੇ ਮਕਾਨ ਹੈ ਜਿਹੜਾ ਬਿਲਕੁਲ ਗਿਰ ਚੁੱਕਿਆ ਹੈ। ਇਹੋ ਜਿਹੇ ਆਰਥਿਕ ਹਾਲਾਤ ਨਹੀਂ ਹੈ ਕਿ ਦੁਬਾਰਾ ਮਕਾਨ ਪਾਇਆ ਜਾ ਸਕੇ। ਅਸੀਂ ਲਹਿਰਾ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਦੇਖ ਕੇ ਸਾਡੀ ਸਬ ਡਿਵੀਜ਼ਨ ਵੱਲੋਂ ਇਹ ਤਹੱਈਆ ਕੀਤਾ ਕਿ ਅਸੀਂ ਇਹਨਾਂ ਦਾ ਜਿਹੜਾ ਮਕਾਨ ਹੈ, ਅਸੀਂ ਆਪਣੇ ਆਪ ਸਾਰੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਡੋਨੇਟ ਕਰਕੇ ਅਸੀਂ ਇਹਨਾਂ ਦਾ ਜਿਹੜਾ ਨਵਾਂ ਮਕਾਨ ਬਣਾ ਕੇ ਦੇਵਾਂਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜ ਜਾਂ ਸੱਤ ਦਿਨਾਂ ਦੇ ਵਿੱਚ ਇਹਨਾਂ ਨੂੰ ਮਕਾਨ ਨਵਾਂ ਖੜਾ ਕਰਕੇ ਇਹਨਾਂ ਨੂੰ ਇਹਨਾਂ ਦੇ ਮਕਾਨ 'ਚ ਅ, ਅੰਦਰ ਵੜਦੇ ਕਰ ਦਈਏ, ਕਿਉਂਕਿ ਜਿਹੜੀ ਲੜਕੀ ਹੈ ਉਹਦੇ ਬੱਚਾ ਹੋਣ ਵਾਲਾ ਹੈ ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਜਲਦੀ ਘਰ ਪਾਇਆ ਜਾਵੇ।
ਦੀਪਿੰਦਰ ਸਿੰਘ ਜੀ ਡੀ ਐਸ ਪੀ, ਉਹ ਯਕੀਨ ਦਵਾ ਕੇ ਗਏ ਨੇ ਵੀ ਅਸੀਂ ਜਿੰਨਾ ਖਰਚਾ ਅਸੀਂ ਕਰਾਂਗੇ। ਧੰਨਵਾਦ ਕਰਦੇ ਹਾਂ ਜੀ ਸਾਰੇ ਪਿੰਡ ਵਾਲੇ ਵੀ ਬਹੁਤ ਵਧੀਆ ਮਦਦ ਕਰ ਰਹੇ ਨੇ।